ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਅਸੀਂ ਸਮਝਾਵਾਂਗੇ 19 17 ਇੰਚ ਚੈਸਟ ਕਮਰ ਦਾ ਨਾਪ। ਇਸ ਨਾਪ ਦੀ ਤੁਹਾਨੂੰ ਆਰਮਹੋਲ ਦੀ ਕਟਿੰਗ ਕਰਨ ਦਾ ਤਰੀਕਾ ਦੱਸਾਂਗੇ। ਪਿਛਲੀ ਵੀਡੀਓ 'ਚ ਅਸੀਂ ਤੁਹਾਨੂੰ ਸਮਝਾਇਆ ਸੀ 17 ਇੰਚ ਚੈਸਟ ਦਾ, ਕਿਉਂਕਿ ਇਹ ਸਾਰੇ ਅਲੱਗ-ਅਲੱਗ ਨਾਪ ਹੁੰਦੇ ਨੇ ਸਾਰੇ, ਜਿਨ੍ਹਾਂ ਦੇ ਕਿਸੇ ਦੇ ਆਪਾਂ ਨੇ ਤੀਰਾ ਵੱਡਾ ਰੱਖਣਾ ਹੁੰਦਾ, ਕਿਸੇ ਦਾ ਛੋਟਾ ਰੱਖਣਾ ਹੁੰਦਾ, ਕਿਸੇ ਦਾ ਗਲਾ ਵੱਡਾ ਹੁੰਦਾ, ਛੋਟਾ ਹੁੰਦਾ, ਉਸ ਹਿਸਾਬ ਨਾਲ ਆਪਾਂ ਤੀਰੇ ਸਾਹਮਣੇ ਦੀ ਕਟਿੰਗ ਕਰਨੀ ਹੁੰਦੀ ਹੈ। ਜਿਸ ਤਰ੍ਹਾਂ ਕਿ ਆਪਣੇ ਕੋਲੇ 19 ਇੰਚ ਚੈਸਟ ਦਾ ਆਪਣੇ ਕੋਲੇ ਨਾਪ ਹੈਗਾ, ਇਸ ਹਿਸਾਬ ਨਾਲ ਆਪਾਂ ਨੇ ਕਟਿੰਗ ਕਰਨੀ ਹੈਗੀ। ਪਹਿਲਾਂ ਆਪਾਂ ਨੇ ਕੀ ਕਰਨਾ ਗਾ, ਪੇਪਰ ਨੂੰ ਫੋਲਡ ਕਰ ਲੈਣਾ। ਪਹਿਲਾਂ ਆਪਾਂ ਫਰੰਟ ਦੀ ਕਟਿੰਗ ਕਰਾਂਗੇ, ਉਸ ਤੋਂ ਬਾਅਦ ਆਪਾਂ ਬੈਕ ਦੀ ਕਟਿੰਗ ਕਰਾਂਗੇ। ਆਪਣੇ ਕੋਲੇ ਗਲੇ ਦਾ ਸਾਈਜ਼ ਇਸਦਾ ਹੈਗਾ 6 ਇੰਚ, 6 ਇੰਚ ਫਰੰਟ ਆ, 6 ਇੰਚ ਦਾ ਫਰੰਟ ਆ, 5 ਇੰਚ ਇਸਦੀ ਬੈਕ ਆ। ਉਸ ਹਿਸਾਬ ਨਾਲ ਆਪਾਂ ਨੇ ਕਟਿੰਗ ਕਰਨੀ ਆ। ਪਹਿਲਾਂ ਆਪਾਂ ਨੇ ਡਬਲ ਤਹਿਆਂ ਵਿੱਚ ਫੋਲਡ ਕਰ ਲਿਆ ਇਸ ਨੂੰ। ਇਹ ਹੋ ਗਈ ਆਪਣੀ ਬੰਦ ਸਾਈਡ, ਦੂਸਰੀ ਹੋ ਗਈ ਆਪਣੀ ਓਪਨ ਸਾਈਡ। ਇਸ ਦੀ ਆਪਾਂ ਨੇ ਕਟਿੰਗ ਕਰਨੀ ਹੈਗੀ। ਕਟਿੰਗ ਕਰਨ ਲਈ ਪਹਿਲਾਂ ਆਪਾਂ ਤੀਰੇ ਦਾ ਨਿਸ਼ਾਨ ਲਾਵਾਂਗੇ। ਦੇਖੋ, ਤੀਰੇ ਦਾ ਨਿਸ਼ਾਨ ਲਾਵਾਂਗੇ। ਤੀਰਾ ਆਪਣੇ ਕੋਲੇ ਹੈਗਾ 11.5 ਇੰਚ ਤਿਆਰ, 19 ਇੰਚ ਇਹਦੀ ਚੈਸਟ ਆ, 11.5 ਇੰਚ ਤੀਰਾ ਤਿਆਰ ਹੈਗਾ। ਉੱਪਰ ਪਹਿਲਾਂ ਆਪਾਂ ਨਿਸ਼ਾਨ ਲਾਵਾਂਗੇ। ਦੇਖੋ, 11.5 ਇੰਚ ਆ ਗਿਆ ਆਪਣਾ 5.75 ਇੰਚ ਤੇ। ਇਸ ਜਗ੍ਹਾ ਤੇ ਆਪਣਾ ਤੀਰਾ ਤਿਆਰ ਆ। ਅੱਧਾ ਇੰਚ ਆਪਾਂ ਨਿਸ਼ਾਨ ਹੋਰ ਲਾਵਾਂਗੇ, ਕਿਉਂਕਿ ਜੇ ਖੁੱਲ੍ਹ ਗਿਆ ਤਾਂ ਆਪਣਾ ਇੱਕ ਨਿਸ਼ਾਨ ਹੋ। ਜਦੋਂ ਆਪਾਂ ਇਸ ਨੂੰ ਖੋਲਾਂਗੇ, ਓਪਨ ਕਰਾਂਗੇ, ਹੁਣ ਡਬਲ ਤਹਿ ਵਿੱਚ ਆ, ਇਸ ਕਰਕੇ ਇਹ ਆਪਾਂ ਨੂੰ ਅੱਧਾ ਇੰਚ, ਅੱਧਾ ਇੰਚ ਇਸ ਸਾਈਡ ਆਊਗਾ, ਦੁਬਾਰਾ ਅੱਧਾ ਇੰਚ ਦੂਸਰੀ ਸਾਈਡ ਜਦੋਂ ਆਪਾਂ ਮੋਢੇ ਦੀ ਸਿਲਾਈ ਕਰਾਂਗੇ। ਇਹ ਆਪਾਂ ਨਿਸ਼ਾਨ ਲਾਵਾਂਗੇ 6.25 ਇੰਚ ਤੇ। ਇਹ ਨਿਸ਼ਾਨ ਆਪਣਾ ਕਟਿੰਗ ਵਾਲਾ ਜਿਹੜਾ 5.75 ਇੰਚ ਤੇ ਨਿਸ਼ਾਨ ਆ, ਇਹ ਹੈਗਾ ਆਪਣੇ ਤਿਆਰ ਦਾ। ਮੋਢਾ ਉਹੀ ਆਪਾਂ ਇਸਨੂੰ 7 ਇੰਚ ਪਾਵਾਂਗੇ। ਮੋਢਾ ਆਪਾਂ ਜਿੰਨੇ ਵੀ ਨਾਪ ਕਟਿੰਗ ਕਰਾਂਗੇ, ਤੁਹਾਨੂੰ ਅਸੀਂ 27 ਇੰਚ ਚੈਸਟ ਤੱਕ ਦਾ ਨਾਪ ਦੱਸਾਂਗੇ ਸਾਰਿਆਂ ਦੇ। ਆਪਾਂ ਮੋਢਾ ਲਗਭਗ 7 ਇੰਚ ਹੀ ਪਾਵਾਂਗੇ। ਦੇਖੋ, ਇਹ ਵੀ ਇੱਕ ਕਾਰਨ ਹੁੰਦਾ ਗਾ। ਇਹ ਕਾਰਨ ਹੁੰਦਾ ਜਦੋਂ ਵੀ ਆਪਾਂ ਕਈ ਵਾਰੀ ਕਸਟਮਰ ਕਹਿ ਦਿੰਦੇ ਸਾਰਿਆਂ ਨੂੰ ਵੀ 7 ਇੰਚ ਮੋਢਾ ਕਿਸ ਤਰ੍ਹਾਂ ਸੈੱਟ ਹੁੰਦਾ, ਕਿਉਂਕਿ ਜੋ ਆਪਾਂ ਨੇ ਇਹ ਇਸਦੇ ਵਿੱਚ ਆਪਾਂ ਮਾਰਜਨ ਪਾਉਣਾ, ਬਾਜੂ ਦੇ ਵਿੱਚ ਪਾਉਣਾ ਹੁੰਦਾ ਗਾ। ਬਾਜੂ ਦੇ ਨਾਲ ਹੀ ਆਪਣੇ ਇਸ ਦੀ ਬਿਲਕੁਲ ਸਹੀ ਫਿਟਿੰਗ ਆਉਂਦੀ ਹੈ। ਜਿਸ ਤਰ੍ਹਾਂ ਕਿ ਇਸਦੀ ਆਪਾਂ ਬਾਜੂ ਦਾ ਮੋਢਾ ਕਟਿੰਗ ਕਰਾਂਗੇ 8.25 ਇੰਚ, 8.25 ਇੰਚ ਬਾਜੂ ਦਾ ਮੋਢਾ ਕਟਿੰਗ ਕਰਾਂਗੇ। ਜਿਹੜਾ ਆਪਾਂ ਨੇ ਪਹਿਲਾਂ ਪਿਛਲੀ ਵੀਡੀਓ 'ਚ ਸਮਝਾਇਆ ਸੀ, ਉਸ ਦਾ ਆਪਾਂ ਨੇ ਮੋਢਾ ਬਾਜੂ ਦਾ ਕਰਿਆ ਸੀ 7 ਇੰਚ ਕਟਿੰਗ ਦਾ। ਦੇਖੋ, ਇਹ ਸਾਰਾ ਜਿਹੜਾ ਕੱਪੜਾ ਆਪਾਂ ਨੂੰ ਵੱਧ ਮਿਲੂਗਾ, ਉਸੇ ਤਰੀਕੇ ਨਾਲ ਹੀ ਆਪਣਾ ਇਹ ਚੀਜ਼ ਖੁੱਲ੍ਹ ਜਾਂਦੀ ਹੈ, ਤਾਂ ਇਹ ਗਲਾਈ ਬਹੁਤ ਵਧੀਆ ਹੁੰਦੀ ਹੈ, ਫਿਟਿੰਗ ਬਹੁਤ ਵਧੀਆ, ਕੋਈ ਵੀ ਆਪਾਂ ਨੂੰ ਛਾਂਟਣ ਦੀ ਜ਼ਰੂਰਤ ਨਹੀਂ ਪੈਂਦੀ ਕੱਪੜਾ। ਤੁਹਾਨੂੰ ਅਸੀਂ ਬਾਜੂ ਦੀ ਕਟਿੰਗ ਵੀ ਦੱਸਾਂਗੇ, ਅੱਗੇ ਅੱਗੇ ਸਮਝਾਉਂਦੇ ਰਵਾਂਗੇ ਸਾਰੇ ਤਰੀਕਿਆਂ ਦੀ। ਪਹਿਲਾਂ ਹੁਣ ਆਪਾਂ ਨੇ 7 ਇੰਚ ਦੇ ਨਿਸ਼ਾਨ ਲਾ ਲੈਣਾ। 7 ਇੰਚ ਤੇ ਆਪਾਂ ਮੋਢੇ ਵਾਲਾ ਨਿਸ਼ਾਨ ਲਗਾ ਰਹੇ ਹਾਂਗੇ।
ਉੱਪਰ ਹੋ ਗਿਆ ਸੀ ਆਪਣਾ ਤੀਰਾ। ਜੋ ਆਪਣੇ ਨਿਸ਼ਾਨ ਲਾਏ ਨੇ 5.75 ਇੰਚ ਤੇ 6.25 ਇੰਚ ਤੇ, ਇਹੀ ਨਿਸ਼ਾਨ ਆਪਾਂ ਨੇ ਨੀਚੇ ਲਾਉਣੇ ਨੇ। ਪਹਿਲਾਂ ਇੱਕ ਨਿਸ਼ਾਨ 5.75 ਇੰਚ ਤੇ, ਦੂਸਰਾ 6.25 ਇੰਚ ਤੇ। ਜੋ ਆਪਾਂ ਨੇ ਪਿਛਲੀ ਵੀਡੀਓ ਦੇ ਵਿੱਚ 17 ਇੰਚ ਚੈਸਟ ਦੀ ਕਟਿੰਗ ਕਰੀ ਸੀ, ਉਸ ਦਾ ਸਾਹਮਣਾ ਆਪਾਂ ਨੇ ਬਿਲਕੁਲ ਬਰਾਬਰ ਰੱਖਿਆ ਸੀਗਾ। ਜਿੰਨਾ ਆਪਣਾ 11 ਇੰਚ ਤੀਰਾ, ਉਨਾ ਹੀ ਆਪਣਾ ਸਾਹਮਣਾ ਸੀ। ਇਹਦਾ ਸਾਹਮਣਾ ਆਪਣੇ ਕੋਲੇ 12 ਇੰਚ, 11.5 ਇੰਚ ਤੀਰਾ ਗਾ, 12 ਇੰਚ ਸਾਹਮਣਾ। ਇਹ ਆਪਾਂ ਨੇ 5 ਇੰਚ ਤੇ ਨਿਸ਼ਾਨ ਲਗਾਉਣਾ ਹੁੰਦਾ ਗਾ। ਦੇਖੋ, 12 ਇੰਚ ਦਾ 6 ਇੰਚ ਆ ਗਿਆ, ਇਸ ਜਗ੍ਹਾ ਤੇ ਆਪਣਾ ਤਿਆਰ ਆ, ਸਾਹਮਣਾ ਤਿਆਰ ਆ। ਦੇਖੋ, ਇਹ ਸਾਰਾ ਕੱਪੜਾ ਆਪਾਂ ਨੂੰ ਮਿਲ ਗਿਆ, ਕਿਉਂਕਿ ਨਾਪ ਆਪਣੇ ਕੋਲੇ ਉਸ ਨਾਲੋਂ ਜ਼ਿਆਦਾ ਪਹਿਲਾਂ ਵਾਲੇ ਨਾਲੋਂ, ਇਸ ਕਰਕੇ ਆਪਾਂ ਨੂੰ ਨਾਪ ਜਗ੍ਹਾ ਵੀ ਆਪਾਂ ਨੂੰ ਖੁੱਲ੍ਹੀ ਮਿਲ ਗਈ। ਇਸ ਤਰੀਕੇ ਨਾਲ ਆਪਣੀ ਇਸ ਜਗ੍ਹਾ ਤੋਂ ਖਿੱਚ ਨਹੀਂ ਪੈਂਦੀ ਹੈਗੀ। ਹੁਣ ਇਹ ਨਿਸ਼ਾਨ ਆਪਾਂ ਨੇ 6 ਇੰਚ ਤੇ ਲਾਇਆ ਗਾ, ਦੂਸਰਾ ਜਿਹੜਾ ਆਪਾਂ ਨਿਸ਼ਾਨ ਲਾਉਣਾ ਗਾ 6.5 ਇੰਚ ਤੇ। ਇਹ ਹੋ ਗਿਆ ਸਾਹਮਣਾ। ਇਸੇ ਹਿਸਾਬ ਨਾਲ ਹੀ ਆਪਣੇ ਦੂਸਰੀ ਜਗ੍ਹਾ ਕੱਟ ਕਰਨੀ ਹੈਗੀ, ਕਟਿੰਗ ਕਰਨੀ ਹੈਗੀ। ਚੈਸਟ ਆਪਣੇ ਕੋਲੇ ਹੈਗੀ ਹੈ ਇਸਦੀ 19 ਇੰਚ, 19 ਇੰਚ ਚੈਸਟ ਆ ਜੀ। ਪਹਿਲਾਂ ਦੇਖੋ, ਆਪਾਂ ਇਸ ਜਗ੍ਹਾ ਤੋਂ ਗਲਾਈ ਪਾਈ ਸੀ, ਇਸ ਜਗ੍ਹਾ ਤੋਂ ਇਸ ਤਰੀਕੇ ਨਾਲ ਆਪਾਂ ਨੇ ਗਲਾਈ ਪਾਈ ਸੀਗੀ। ਹੁਣ ਪਰ ਇਸ ਜਗ੍ਹਾ ਤੋਂ ਨਹੀਂ ਪਾਉਣੀ, ਹੁਣ ਆਪਾਂ ਨੇ ਥੋੜ੍ਹਾ ਥੋੜ੍ਹਾ ਕੱਪੜੇ ਨੂੰ ਜ਼ਿਆਦਾ ਲੈ ਕੇ ਆਉਣਾ, ਕਿਉਂਕਿ ਆਪਣਾ ਥੋੜ੍ਹਾ ਜਿਹਾ ਨਾਪ ਵੀ ਵੱਧ ਗਿਆ, ਇਸ ਕਰਕੇ ਇਹ ਕੱਪੜਾ ਦੇਖੋ ਆਪਣੇ ਕੋਲੇ ਜ਼ਿਆਦਾ ਹੋ ਗਿਆ। ਪਹਿਲਾਂ ਆਪਾਂ ਨੇ ਇਸ ਜਗ੍ਹਾ ਤੋਂ ਹੀ ਆਪਾਂ ਨੇ ਕਟਿੰਗ ਕਰੀ ਸੀ ਨਿਸ਼ਾਨ ਲਾ ਕੇ। ਇਸ ਤਰੀਕੇ ਨਾਲ ਇਸ ਦੀ ਆਪਣੀ ਕਟਿੰਗ ਹੋਊਗੀ। ਜਦੋਂ ਵੀ ਆਪਾਂ ਮੋਢੇ ਦੀ ਕਟਿੰਗ ਕਰਾਂਗੇ, ਦੇਖੋ ਇਸ ਜਗ੍ਹਾ ਉੱਪਰ ਕਰਾਂਗੇ। ਇਹ ਹੋ ਗਿਆ ਸਾਰਾ ਆਪਣਾ ਤਿਆਰ ਦਾ, ਇਹ ਸਾਰਾ ਆਪਣੇ ਕੋਲੇ ਤਿਆਰ ਦਾ ਨਾਪ ਆ ਜੀ, ਕਿਉਂਕਿ ਆਪਣੀ ਜਿਹੜੀ ਸਿਲਾਈ ਆਉਣੀ ਹੈ ਇਸ ਜਗ੍ਹਾ ਤੇ ਆਪਾਂ ਕਟਿੰਗ ਕਰ ਰਹੇ ਹਾਂ, ਇਸ ਜਗ੍ਹਾ ਤੇ ਆਪਣੀ ਸਿਲਾਈ ਆਉਣੀ ਹੈ। ਅੱਧਾ ਇੰਚ ਆਪਣੇ ਮੋਢੇ 'ਚ ਹੁੰਦਾ ਦੇਖੋ ਕੱਪੜਾ। ਇਹ ਸਾਰੀ ਜਗ੍ਹਾ ਆਪਾਂ ਨੂੰ ਖੁੱਲ੍ਹ ਗਈ ਆਪਣੇ ਲਈ। ਹੁਣ ਆਪਣਾ ਕਮੀਜ਼ ਇਸ ਨਾਲ ਕਦੇ ਵੀ ਖਿੱਚ ਨਹੀਂ ਮਾਰਦਾ ਹੈਗਾ। ਇਸ ਜਗ੍ਹਾ ਤੋਂ ਆਪਾਂ ਨੇ ਕਟਿੰਗ ਕਰਨੀ ਹੈਗੀ ਮੋਢੇ ਦੀ। ਪਹਿਲਾਂ ਆਪਾਂ ਪਲੋਈਆਂ ਨਿਸ਼ਾਨ ਲਾਵਾਂਗੇ, ਉਸ ਤੋਂ ਬਾਅਦ ਇਹ ਸਾਰੀ ਕਟਿੰਗ ਕਰਾਂਗੇ। 2 ਇੰਚ ਆਪਾਂ ਕੱਪੜਾ ਲੈਂਦੇ ਹੁੰਦੇ ਆਂਗੇ, ਤਾਂ ਕਿ ਆਪਾਂ ਨੂੰ ਕਈ ਵਾਰੀ ਕਮੀਜ਼ ਖੁੱਲ੍ਹਾ ਕਰਨਾ ਪੈ ਜਾਂਦਾ, ਉਸ ਦੇ ਲਈ ਆਪਾਂ ਇਹ 2 ਇੰਚ ਮਾਰਜਨ ਰੱਖਦੇ ਹੁੰਦੇ ਹਾਂ। ਇਹ ਆਪਣੇ ਕੋਲੇ 19 ਇੰਚ ਚੈਸਟ ਦਾ ਨਾਪ ਆ। ਇਹਦੀ ਪਲੋਈ ਆਪਣੇ ਕੋਲੇ 10.5 ਇੰਚ ਤੇ ਤਿਆਰ ਆ, 10.5 ਤੇ ਤਿਆਰ ਆ। ਇਹ ਨਿਸ਼ਾਨ ਆਪਾਂ ਲਾਵਾਂਗੇ 11.5 ਇੰਚ ਤੇ। 11.5 ਇੰਚ ਤੇ ਨਿਸ਼ਾਨ ਲਾਵਾਂਗੇ, ਉਹ ਤੁਹਾਨੂੰ ਅਸੀਂ ਪਹਿਲਾਂ ਦੱਸਿਆ ਹੀ ਆ। ਦੇਖੋ, ਅੱਧਾ ਇੰਚ ਆਪਣਾ ਇਸ ਪਲੋਈ ਦੇ ਵਿੱਚ ਆਉਣਾ ਹੁੰਦਾ, ਅੱਧਾ ਇੰਚ ਆਪਣਾ ਉੱਪਰ ਕੰਧਾ ਜੋੜੀ ਵਿੱਚ।
ਉਸ ਦਾ ਆਪਾਂ ਨੇ ਗੈਪ ਰੱਖਿਆ ਸੀ, ਦੇਖੋ ਜੋ 17 ਇੰਚ ਸੀ, ਪਿਛਲੀ ਵੀਡੀਓ ਦੇ ਵਿੱਚ 3.25 ਇੰਚ ਤੇ ਨਿਸ਼ਾਨ ਲਾਇਆ ਸੀਗਾ, ਇਸ ਨੂੰ ਆਪਾਂ 3.5 ਇੰਚ ਤੇ ਨਿਸ਼ਾਨ ਲਾਵਾਂਗੇ। ਇਹ ਹੁਣ ਆਪਣਾ ਗੈਪ ਹੋ ਗਿਆ 7 ਇੰਚ ਦਾ। 3.5 ਇੰਚ ਤੇ ਨਿਸ਼ਾਨ ਲਾਵਾਂਗੇ। ਦੂਸਰਾ ਨਿਸ਼ਾਨ ਲਾਵਾਂਗੇ ਆਪਾਂ 2 ਇੰਚ ਤੇ। ਪਹਿਲਾਂ ਆਪਾਂ 17 ਇੰਚ ਵਾਲਾ ਲਾਇਆ ਸੀਗਾ 1.75 ਤੇ, ਇਹ ਨਿਸ਼ਾਨ ਆਪਾਂ ਲਾਵਾਂਗੇ 2 ਇੰਚ ਤੇ। 2 ਇੰਚ ਤੇ ਆਪਾਂ ਨੇ ਉੱਪਰਲੀ ਸਾਈਡ ਨਿਸ਼ਾਨ ਲਾਉਣਾ ਇਸ ਜਗ੍ਹਾ ਤੇ। ਹੁਣ ਜੋ ਆਪਣੀ ਇਹ ਪਲੋਈ ਕੱਢਣੀ ਹੈਗੀ, ਇਹ ਤੁਹਾਨੂੰ ਅਸੀਂ ਦੱਸਿਆ ਹੋਇਆ, ਇਸ ਨਿਸ਼ਾਨ ਨਾਲੋਂ ਅੱਧਾ ਇੰਚ ਆਪਾਂ ਨੇ ਵਧਾ ਕੇ ਇਹ ਨਿਸ਼ਾਨ ਲਾਉਣਾ ਹੁੰਦਾ ਇਸ ਤਰੀਕੇ ਨਾਲ। ਇਹ ਦੇਖੋ, ਅੱਧਾ ਇੰਚ ਆਪਾਂ ਨੇ ਵਧਾ ਕੇ ਇਸ ਜਗ੍ਹਾ ਤੇ ਫੱਟੀ ਨੂੰ ਲੈ ਕੇ ਗਏ ਆ, ਉਧਰੋਂ ਦੂਸਰੀ ਸਾਈਡ ਆਪਾਂ ਲੈ ਕੇ ਗਏ ਆ ਆਰਮ ਹੋਲ ਦੇ ਵਿੱਚ। ਇਸ ਤਰੀਕੇ ਨਾਲ ਆਪਾਂ ਨੇ ਇਹ ਨਿਸ਼ਾਨ ਲਾਉਣਾ ਹੁੰਦਾ। ਜੋ ਆਪਾਂ ਇਹ ਨਿਸ਼ਾਨ ਲਾਵਾਂਗੇ ਕਮਰ ਵਾਲਾ, ਉਸਦੇ ਆਪਾਂ ਨੇ ਲਾਇਆ ਸੀ ਦੇਖੋ 6.5 ਇੰਚ ਤੇ। 6.5 ਇੰਚ ਤੇ ਇਸ ਕਰਕੇ ਲਾਇਆ ਸੀ ਕਿਉਂਕਿ ਉਸਦੀ ਪਲੋਈ ਸੀ ਉੱਚੀ 9.5 ਇੰਚ ਤੇ ਸੀ, ਇਹਦੀ ਪਲੋਈ ਹੈਗੀ 10.5 ਇੰਚ ਤੇ। ਉਹ ਨਿਸ਼ਾਨ ਆਪਾਂ ਨੇ 6.5 ਇੰਚ ਤੇ ਲਾਇਆ ਸੀਗਾ, ਇਸ ਨੂੰ ਆਪਾਂ 7.5 ਇੰਚ ਤੇ ਲਾਵਾਂਗੇ ਨਿਸ਼ਾਨ ਨੂੰ। ਇਸ ਜਗ੍ਹਾ ਤੇ ਆਪਾਂ ਨੇ ਪਲੋਈ ਕੱਢਣੀ ਹੈ, ਕਿਉਂਕਿ ਜਿਹੜੀ ਆਪਣੀ ਕਮਰ ਵਾਲੀ ਫਿਟਿੰਗ ਹੁੰਦੀ ਆ ਇਸੇ ਜਗ੍ਹਾ ਤੇ ਹੋਣੀ ਹੁੰਦੀ ਆ। ਜਦੋਂ ਵੀ ਆਪਾਂ ਕਮਰ ਵਾਲੀ ਕੋਈ ਵੀ ਸਿਲਾਈ ਲਾਵਾਂਗੇ, ਇਸ ਜਗ੍ਹਾ ਤੇ ਆਪਣੀ ਫਿਟਿੰਗ ਆਉਣੀ ਹੁੰਦੀ ਹੈ ਜੀ। ਦੇਖੋ, ਇਹਦੀ ਆਪਣੇ ਕੋਲ ਕਮਰ ਹੈਗੀ 17 ਇੰਚ, 17 ਇੰਚ ਕਮਰ ਹੈ। ਦੇਖੋ, ਇਸ ਤਰ੍ਹਾਂ ਆਪਣੀ ਇਹ ਸਿਲਾਈ ਆਊਗੀ। ਇਹ ਤੁਹਾਨੂੰ ਅਸੀਂ ਅੰਦਾਜ਼ਾ ਦੱਸ ਰਹੇ ਹਾਂਗੇ, ਕਿਉਂਕਿ ਜਦੋਂ ਪਲੋਈ ਪਾਵਾਂਗੇ ਇਸ ਜਗ੍ਹਾ ਤੇ ਇਹ ਆਪਾਂ ਨੂੰ ਦੁਬਾਰਾ ਨਿਸ਼ਾਨ ਲਾਉਣੇ ਪੈਂਦੇ ਨੇ ਸਾਰੇ। ਤੁਹਾਨੂੰ ਅਸੀਂ ਅੰਦਾਜ਼ਾ ਦੱਸ ਰਹੇ ਹਾਂ ਤੁਹਾਨੂੰ ਸਮਝਾਉਣ ਦੇ ਲਈ। ਇਸ ਤਰੀਕੇ ਨਾਲ ਆਪਣੀ ਇਹ ਸਾਰੀ ਕਮਰ ਦੀ ਸ਼ੇਪ ਆਉਣੀ ਹੁੰਦੀ ਆ। ਇਸ ਤਰੀਕੇ ਨਾਲ ਇਹ ਸਾਰੀ ਸ਼ੇਪ ਆਉਣੀ ਹੁੰਦੀ ਹੈ ਕਮਰ ਦੀ। ਲੰਬੀ ਪਲੋਈ ਦਾ ਨਿਸ਼ਾਨ ਆਪਾਂ ਉਹ 7 ਇੰਚ ਤੇ ਲਾਵਾਂਗੇ, 7 ਇੰਚ ਤੇ ਲਾਵਾਂਗੇ ਜੀ। ਜਿਹੜਾ ਗੈਪ ਆਪਾਂ ਨੇ ਉੱਪਰ 3.5 ਇੰਚ ਤੇ ਰੱਖਿਆ, ਉਹੀ ਸੇਮ ਗੈਪ 3.5 ਇੰਚ ਤੇ ਆਪਾਂ ਇਹ ਨਿਸ਼ਾਨ ਲਗਾਉਣਾ। ਇਸ ਤਰੀਕੇ ਨਾਲ ਆਪਣੀ ਇਹ ਲੰਬੀ ਪਲੋਈ ਪਊਗੀ। ਇਹ ਹੋ ਗਈ ਆਪਣੇ ਆਰਮਹੋਲ ਦੀ ਕਟਿੰਗ। ਇਸ ਜਗ੍ਹਾ ਤੋਂ ਆਪਾਂ ਨੇ ਕਟਿੰਗ ਕਰਨੀ ਆ। ਜੋ ਇਹ ਨਿਸ਼ਾਨ ਲਗਾ ਰਹੇ ਹਾਂਗੇ, ਇਸ ਜਗ੍ਹਾ ਤੋਂ ਆਪਣੇ ਕਟਿੰਗ ਕਰ ਦੇਣੀ ਹੈ ਇਹਦੀ। ਇਸ ਤਰ੍ਹਾਂ ਦੇ ਫਰਮੇ ਤੁਸੀਂ ਬਣਾ ਕੇ ਰੱਖ ਸਕਦੇ ਹੋਗੇ, ਕਿਉਂਕਿ ਜਦੋਂ ਵੀ ਤੁਸੀਂ ਇਸ ਨਾਪ ਦੀ ਕਟਿੰਗ ਕਰਨੀ ਹੈ ਤਾਂ ਤੁਹਾਨੂੰ ਬਹੁਤ ਹੀ ਆਸਾਨ ਹੈ। ਤੁਸੀਂ ਕੱਪੜੇ ਨੂੰ ਫੋਲਡ ਕਰਕੇ ਇਸ ਤਰੀਕੇ ਨਾਲ ਫਰਮਾ ਧਰ ਕੇ ਤੁਸੀਂ ਕਟਿੰਗ ਕਰ ਸਕਦੇ ਹੋਗੇ। ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ, ਕੋਈ ਵੀ ਤੁਹਾਨੂੰ ਮਿਣਤੀ ਕਰਨ ਦੀ ਜ਼ਰੂਰਤ ਨਹੀਂ ਹੈਗੀ।
ਇਹ ਜੋ ਆਪਾਂ ਨੇ ਨਿਸ਼ਾਨ ਲਾਏ ਸੀ, ਸੇਮ ਉਸੇ ਨਿਸ਼ਾਨ ਉੱਪਰ ਹੀ ਆਪਾਂ ਨੇ ਇਹ ਕਟਿੰਗ ਕਰਨੀ ਹੈ। ਇਹ ਦੇਖੋ, ਇਹ ਸਾਰੀ ਆਪਾਂ ਨੂੰ ਜਗ੍ਹਾ ਵਰਤਣ ਨੂੰ ਮਿਲ ਗਈ ਤਾਂ ਕਿ ਆਪਣਾ ਸਾਹਮਣਾ ਵੱਧ ਗਿਆ। ਇਸ ਹਿਸਾਬ ਨਾਲ ਹੀ ਹੁੰਦਾ। ਦੇਖੋ, ਨਾਪ ਆਪਣੇ ਅੱਗੇ ਹੈਵੀ ਹੈਵੀ ਹੁੰਦੇ ਜਾਣਗੇ, ਇਹ ਜਗ੍ਹਾ ਆਪਣੀ ਖੁੱਲਦੀ ਜਾਊਗੀ। ਤੀਰਾ ਵੀ ਆਪਾਂ ਵੱਡਾ ਕਰਾਂਗੇ ਕਿਉਂਕਿ ਨਾਪ ਥੋੜਾ ਹੈਵੀ ਹੋ ਜਾਂਦਾ, ਆਪਾਂ ਤੀਰਾ ਵੀ ਅੱਗੇ ਵਧਾਵਾਂਗੇ। ਇਹਦਾ ਤੀਰਾ ਆਪਾਂ ਨੇ ਰੱਖਿਆ ਹੈਗਾ 11.5 ਇੰਚ। ਹੁਣ ਆ ਗਿਆ ਇਸਦਾ ਗਲਾ। ਗਲਾ ਦੇਖੋ, ਪਹਿਲਾਂ ਆਪਾਂ ਨੇ ਜੋ ਨਿਸ਼ਾਨ ਲਾਇਆ ਸੀਗਾ ਉਹਦਾ ਆਪਾਂ ਨੇ 4.5 ਇੰਚ ਦਾ ਨਿਸ਼ਾਨ ਲਾਇਆ ਸੀ ਕਟਿੰਗ ਦਾ, ਕਿਉਂਕਿ ਨਾਪ ਆਪਣੇ ਕੋਲੇ ਪਤਲਾ ਸੀ। ਇਹ ਨਿਸ਼ਾਨ ਆਪਾਂ ਲਾਵਾਂਗੇ 5 ਇੰਚ ਤੇ, 5 ਇੰਚ ਤੇ ਨਿਸ਼ਾਨ ਲਾਵਾਂਗੇ। ਜੇਕਰ ਤੁਸੀਂ ਬੁਕਰਮ ਵਾਲਾ ਗਲਾ ਲਾਉਣਾ ਤਾਂ ਤੁਹਾਨੂੰ ਇਹ ਕਟਿੰਗ ਕਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਪਹਿਲਾਂ ਤੁਸੀਂ ਬੁਕਰਮ ਵਾਲਾ ਗਲਾ ਬਣਾਓ, ਉਸਨੂੰ ਕੱਪੜੇ ਦੇ ਉੱਪਰ ਲਾਓ, ਉਸ ਤੋਂ ਬਾਅਦ ਕਟਿੰਗ ਕਰੋ। ਇਸਦੀ ਆਪਣੇ ਕੋਲੇ ਗਲੇ ਦੀ ਲੰਬਾਈ ਹੈਗੀ 6 ਇੰਚ, ਇਹ 6 ਇੰਚ ਤਿਆਰ ਆ। ਇਹ ਆਪਾਂ 6.5 ਇੰਚ ਤੇ ਨਿਸ਼ਾਨ ਲਾਵਾਂਗੇ। ਹੁਣ ਆਪਾਂ ਨੇ ਇਹ ਲਾਇਆ ਦੇਖੋ 5 ਇੰਚ ਤੇ। ਗਲਾ ਆਪਣੇ ਕੋਲ ਇਸਦਾ 5.25 ਇੰਚ ਚੌੜਾ ਗਾ। ਇਸ ਜਗ੍ਹਾ ਤੇ ਆਪਣੀ ਚੜਾਈ ਆਊਗੀ, ਸਿਲਾਈ ਇਸ ਜਗ੍ਹਾ ਤੇ ਕਰਾਂਗੇ ਆਪਾਂ। ਸੇਮ ਉਸੇ ਤਰੀਕੇ ਨਾਲ ਹੀ ਆਪਾਂ ਨੇ 2.5-2.5 ਇੰਚ ਦੇ ਨਿਸ਼ਾਨ ਲਗਾ ਲੈਣੇ ਨੇ। ਤੁਸੀਂ ਜੇਕਰ ਲੀਰ ਵਾਲਾ ਗਲਾ ਲਗਾਉਣਾ ਤਾਂ ਤੁਸੀਂ ਫਿਰ ਇਹ ਨਿਸ਼ਾਨ ਲਗਾਓ। ਜੇਕਰ ਤੁਸੀਂ ਬੁਕਰਮ ਵਾਲਾ ਗਲਾ ਲਾਉਣਾ ਤਾਂ ਤੁਹਾਨੂੰ ਇਹ ਨਿਸ਼ਾਨ ਲਗਾਉਣ ਦੀ ਜ਼ਰੂਰਤ ਨਹੀਂ, ਸਿਰਫ ਤੁਸੀਂ ਇਸ ਜਗ੍ਹਾ ਤੇ ਨਿਸ਼ਾਨ ਲਾਓ, ਕਿਉਂਕਿ ਇਹ ਜਿਹੜਾ ਆਪਾਂ ਨਿਸ਼ਾਨ ਲਗਾ ਰਹੇ ਹਾਂ ਇਹ ਸਿਰਫ ਆਪਣਾ ਜੇਕਰ ਆਪਾਂ ਲੀਰ ਵਾਲੇ ਗਲੇ ਦੀ ਕਟਿੰਗ ਕਰਦੇ ਹਾਂ ਉਸ ਦੇ ਲਈ ਇਹ ਸਾਰੇ ਨਿਸ਼ਾਨ ਹੁੰਦੇ ਨੇ। ਇਸ ਤਰੀਕੇ ਨਾਲ ਆਪਾਂ ਨੇ ਕਟਿੰਗ ਕਰ ਦੇਣੀ ਹੈਗੀ ਗਲੇ ਦੀ। ਇਹ ਦੇਖੋ, ਇਹ ਆਪਣਾ ਫਰਮਾ ਬਣ ਕੇ ਤਿਆਰ ਆ। ਫਰਮਾ ਬਣ ਕੇ ਤਿਆਰ ਹੈ। ਜੇਕਰ ਤੁਸੀਂ ਇਸ ਤਰ੍ਹਾਂ ਦੇ ਫਰਮੇ ਬਣਾ ਲਓਗੇ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਇਹ ਆਪਣਾ ਫਰੰਟ ਹੋ ਗਿਆ। ਬੈਕ ਵਾਲਾ ਆਪਾਂ ਨੇ ਕਟਿੰਗ ਕਰਨਾ ਗਾ। ਬੈਕ ਦਾ ਵੀ ਤੁਹਾਨੂੰ ਅਸੀਂ ਦੱਸਦੇ ਹਾਂ ਕਿਸ ਤਰ੍ਹਾਂ ਆਪਾਂ ਨੇ ਬੈਕ ਵਾਲਾ ਫਰਮਾ ਕਟਿੰਗ ਕਰਨਾ। ਇਹਦੀ ਆਪਣੇ ਕੋਲੇ ਬੈਕ ਵੀ ਜ਼ਿਆਦਾ ਹੈਗੀ। ਜਿਸ ਤਰ੍ਹਾਂ ਆਪਾਂ ਇਹ ਫੋਲਡ ਕਰ ਰਹੇ ਹਾਂ ਪੇਪਰ, ਇਸੇ ਤਰ੍ਹਾਂ ਹੀ ਆਪਾਂ ਨੇ ਕੱਪੜਾ ਫੋਲਡ ਕਰਨਾ ਹੁੰਦਾ। ਜਦੋਂ ਵੀ ਆਪਾਂ ਕਟਿੰਗ ਕਰ ਦਿਆਂਗੇ, ਕੱਪੜਾ ਵੀ ਆਪਾਂ ਨੇ ਸੇਮ ਉਸੇ ਤਰੀਕੇ ਨਾਲ ਹੀ ਫੋਲਡ ਕਰਨਾ ਹੁੰਦਾ। ਪਹਿਲਾਂ ਇਸ ਜਗ੍ਹਾ ਨੂੰ ਤੁਸੀਂ ਬਿਲਕੁਲ ਬਰਾਬਰ ਰੱਖੋ। ਬਰਾਬਰ ਰੱਖ ਕੇ ਉਸ ਤੋਂ ਬਾਅਦ ਇਹ ਨਿਸ਼ਾਨ ਲਾਉਣੇ ਹੁੰਦੇ ਨੇ ਆਪਾਂ ਨੇ।
ਇਹ ਦੇਖੋ, ਇਹ ਸਾਰਾ ਤੀਰਾ ਹੋ ਗਿਆ ਇਸ ਦੇ ਵਿੱਚ, ਇਹ ਤੀਰਾ ਹੋ ਗਿਆ। ਇਹ ਹੋ ਗਿਆ ਆਪਣੇ ਕੋਲੇ ਗਲਾ। ਗਲਾ ਆਪਣੇ ਕੋਲੇ ਹੈਗਾ ਅੱਗੋਂ 6 ਇੰਚ, ਇਹ ਆਪਾਂ ਨੇ ਕਟਿੰਗ ਕਰਿਆ 6.5 ਇੰਚ, ਬੈਕ ਹੈਗੀ ਹੈ ਇਸਦੀ 5 ਇੰਚ। ਇਸ ਤਰੀਕੇ ਨਾਲ ਆਪਾਂ ਇਹਦੀ ਕਟਿੰਗ ਕਰਾਂਗੇ। ਬੈਕ ਦੀ, ਪਿਛਲੇ ਗਲੇ ਦੀ ਕਟਿੰਗ ਇਸ ਤਰੀਕੇ ਨਾਲ ਕਰਨੀ ਹੈ ਜੋ ਆਪਾਂ ਨਿਸ਼ਾਨ ਲਾਏ ਨੇ। ਹੁਣ ਆ ਗਿਆ ਆਪਣਾ ਇਧਰੋਂ ਸਾਹਮਣਾ। ਸਾਹਮਣਾ ਤੁਹਾਨੂੰ ਅਸੀਂ ਸਮਝਾਉਣਾ। ਦੇਖੋ, ਬੈਕ ਇਸਦੀ 5 ਇੰਚ ਹੈ ਜੀ। ਇਹ ਜਿਹੜਾ ਆਪਾਂ ਨੇ ਗੈਪ ਰੱਖਿਆ, ਜੋ ਆਪਾਂ ਨੇ ਫਰੰਟ ਵਾਲਾ ਗੈਪ ਰੱਖਿਆ, ਦੇਖੋ ਇਹ 1.5 ਇੰਚ ਦਾ ਰੱਖਿਆ ਕਿਉਂਕਿ ਆਪਣੇ ਸਾਹਮਣਾ ਵੱਧ ਗਿਆ ਸੀ, ਇਸ ਕਰਕੇ ਗੈਪ 1.5 ਇੰਚ ਦਾ ਗਾ। ਜਿਹੜਾ ਆਪਾਂ ਨੇ ਇਹ ਗੈਪ ਰੱਖਣਾ, ਇਸ ਦੀ ਬੈਕ ਗਲਾ ਹੈਗਾ 6 ਇੰਚ, ਅੱਗੋਂ ਬੈਕ ਹੈਗੀ 5 ਇੰਚ। ਇਹ ਗੈਪ ਆਪਾਂ ਰੱਖਾਂਗੇ 1.5 ਇੰਚ ਦਾ, ਇਸ ਨੂੰ ਵੀ 1.5 ਇੰਚ ਦਾ ਰੱਖਾਂਗੇ। ਜੇਕਰ ਇਸ ਦੀ ਬੈਕ ਜ਼ਿਆਦਾ ਤਾਂ ਤੁਸੀਂ ਇਹ ਗੈਪ 1.25 ਇੰਚ ਦਾ ਰੱਖ ਸਕਦੇ ਹੋ ਜੀ। ਗੈਪ ਤੁਸੀਂ 1.25 ਇੰਚ ਦਾ ਰੱਖ ਸਕਦੇ ਹੋ, ਕਿਉਂਕਿ ਜੇਕਰ ਇਹ ਆਪਾਂ ਕੱਪੜਾ ਜ਼ਿਆਦਾ ਰੱਖਾਂਗੇ ਇਸ ਵਿੱਚ ਤਾਂ ਪਿੱਛੇ ਪ੍ਰੋਬਲਮ ਆਉਣ ਲੱਗ ਜਾਂਦੀ, ਆਪਣਾ ਗਲਾ ਜਿਹੜਾ ਫੁੱਲਣ ਲੱਗ ਜਾਂਦਾ। ਇਸ ਕਰਕੇ ਇਸ ਤਰੀਕੇ ਨਾਲ ਆਪਾਂ ਨੇ ਨਿਸ਼ਾਨ ਲਾਉਣੇ ਨੇ। ਇਸ ਜਗ੍ਹਾ ਤੋਂ ਬਿਲਕੁਲ ਬਰਾਬਰ ਰੱਖਣਾ। ਉਸ ਤੋਂ ਬਾਅਦ ਇਹ ਸ਼ੇਪ ਬਣਾਉਣੀ ਆਪਾਂ ਨੇ, ਇਸ ਸ਼ੇਪ ਦੇ ਉੱਪਰ ਆਪਾਂ ਨੇ ਕਟਿੰਗ ਕਰਨੀ ਹੈ। ਜੇਕਰ ਤੁਹਾਡੀ ਪਿਛਲਾ ਗਲਾ ਡੂੰਘਾ ਤਾਂ ਤੁਸੀਂ ਇਹ ਕੱਪੜਾ ਵਿੱਚੋਂ ਹੋਰ ਕੱਢ ਸਕਦੇ ਹੋਗੇ। ਇਸ ਤਰੀਕੇ ਨਾਲ ਇਸਦੀ ਸ਼ੇਪ ਤੁਸੀਂ ਬਣਾ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਨੂੰ ਕੱਢਣਾ ਪੈਂਦਾ ਹੀ ਹੈ, ਨਹੀਂ ਤਾਂ ਫਿਰ ਕਮੀਜ਼ ਦੇ ਵਿੱਚ ਨੁਕਸ ਪੈਣ ਦਾ ਖਤਰਾ ਰਹਿੰਦਾ। ਇਸ ਕਰਕੇ ਇਸ ਤਰੀਕੇ ਨਾਲ ਆਪਾਂ ਨੇ ਨਿਸ਼ਾਨ ਲਗਾਉਣੇ ਹੁੰਦੇ ਨੇ। ਹੁਣ ਪਹਿਲਾਂ ਆਪਾਂ ਕਟਿੰਗ ਕਰਾਂਗੇ। ਜੋ ਆਪਾਂ ਨਿਸ਼ਾਨ ਲਾਏ ਨੇ ਉਹਨਾਂ ਉੱਪਰ ਹੀ ਆਪਾਂ ਨੇ ਸਾਰੀ ਕਟਿੰਗ ਕਰਨੀ ਆ। ਇਸ ਤਰੀਕੇ ਨਾਲ ਕਟਿੰਗ ਕਰਨੀ ਹੈ। ਬੈਕ ਜੋ ਆਪਾਂ ਨੇ ਅੱਧਾ ਇੰਚ ਵੱਧ ਰੱਖਣੀ ਆ, ਉਹ ਤੁਸੀਂ ਹਰ ਇੱਕ ਦੀ ਰੱਖਣੀ ਆ। ਜੋ ਵੀ ਤੁਸੀਂ ਸੂਟ ਕਟਿੰਗ ਕਰੋਗੇ, ਹਰ ਇੱਕ ਦੇ ਆਪਾਂ ਨੇ ਅੱਧਾ ਇੰਚ ਪਿਛਲਾ ਪਾਸਾ ਵੱਧ ਰੱਖਣਾ ਹੁੰਦਾ। ਇਸ ਨਾਲ ਆਪਣਾ ਕਮੀਜ਼ ਕਦੇ ਵੀ ਪਿੱਛੇ ਨਹੀਂ ਜਾਂਦਾ।
ਇਹ ਹੋ ਗਿਆ ਆਪਣਾ ਬੈਕ ਗਲਾ। ਇਹ ਬੈਕ ਗਲਾ ਹੋ ਗਿਆ ਜੀ ਆਪਣੇ ਕੋਲ, ਬੈਕ ਹੋ ਗਈ ਆਪਣੇ ਕੋਲੇ ਕਮੀਜ਼ ਦੀ, ਪਿਛਲੇ ਪਾਸੇ ਦਾ ਫਰਮਾ ਹੋ ਗਿਆ ਬੈਕ ਦਾ। ਪਲੋਈ ਦਾ ਨਿਸ਼ਾਨ ਤੁਸੀਂ ਉਸੇ ਤਰੀਕੇ ਨਾਲ ਹੀ ਲਗਾ ਸਕਦੇ ਹੋ ਜਿਸ ਤਰੀਕੇ ਨਾਲ ਆਪਾਂ ਨੇ ਇਹ ਪਹਿਲਾਂ ਲਾਇਆ ਸੀ ਇੱਕ ਨਿਸ਼ਾਨ, ਉਸੇ ਤਰੀਕੇ ਨਾਲ ਹੀ ਇਸ ਤਰ੍ਹਾਂ ਤੁਸੀਂ ਨਿਸ਼ਾਨ ਲਗਾ ਸਕਦੇ ਹੋ ਜੀ। ਇਹ ਹੋ ਗਿਆ ਆਪਣੇ ਕੋਲੇ ਸਾਰਾ 19 ਇੰਚ ਚੈਸਟ ਦਾ ਨਾਪ। ਬਹੁਤ ਹੀ ਆਸਾਨ ਤਰੀਕੇ ਨਾਲ ਸਮਝਾ ਤੁਹਾਨੂੰ। 19 ਇੰਚ ਚੈਸਟ ਦਾ ਆਪਾਂ ਨੇ ਇਹ ਨਾਪ ਦੀ ਕਟਿੰਗ ਕਰੀ ਹੈ। ਇਸ ਦਾ ਆਪਾਂ ਜੋ ਬਾਜੂ ਦਾ ਮੋਢਾ ਪਾਵਾਂਗੇ ਉਹ ਪਾਵਾਂਗੇ 8.25 ਇੰਚ। 8.25 ਇੰਚ ਨਾਲ ਇਹ ਬਹੁਤ ਵਧੀਆ ਫਿਟਿੰਗ ਆਊਗੀ, ਕੋਈ ਵੀ ਆਪਾਂ ਨੂੰ ਛਾਂਟਣ ਦੀ ਜ਼ਰੂਰਤ ਨਹੀਂ ਹੈਗੀ। ਬਹੁਤ ਹੀ ਵਧੀਆ ਤਰੀਕੇ ਨਾਲ ਆਪਣਾ ਸੂਟ ਬਣ ਕੇ ਤਿਆਰ ਹੋਊ ਜੀ। ਇਹ ਸੀ ਸਾਰੀ ਆਪਣੀ ਇਸ ਨਾਪ ਦੀ ਕਟਿੰਗ, ਆਰਮਹੋਲ ਦੀ ਕਟਿੰਗ ਦਾ ਤਰੀਕਾ ਦੱਸਿਆ ਤੁਹਾਨੂੰ। ਉਮੀਦ ਹੈ ਤੁਹਾਨੂੰ ਸਮਝ ਆ ਗਈ ਹੋਣੀ। ਧੰਨਵਾਦ ਜੀ।